ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਜਾਣਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਕਦੋਂ ਅਤੇ ਕਿਸ ਦੇ ਨਾਲ ਹੋਇਆ, ਇਸੇ ਤਰ੍ਹਾਂ ਹੀ ਅੱਜ ਦੀ ਅਸੀਂ ਵੀਡੀਓ ਦੇ ਵਿੱਚ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਿੰਨੇ ਸਾਹਿਬਜ਼ਾਦੇ ਹੋਏ। ਸੋ ਆਓ ਜਾਣਦੇ ਹਾਂ। ਗ੍ਰਹਿਸਥ ਜੀਵਨ ਦੀ ਗੱਡੀ ਪੱਧਰ ਉੱਤੇ ਚੱਲਦੀ ਗਈ। ਮਾਤਾ ਸੁਲੱਖਣੀ ਜੀ ਬੜੇ ਸਿਆਣੇ ਨਿਕਲੇ। ਉਹਨਾਂ ਨੇ ਆਪਣੇ ਚੰਗੇਰੇ ਗੁਣਾਂ ਨਾਲ ਜਗਤ ਮਾਲਕ ਨੂੰ ਆਪਣਾ ਬਣਾ ਕੇ ਘਰ ਰੱਖ ਲਿਆ। ਉਹ ਗੁਰੂ ਨਾਨਕ ਜੀ ਦੇ ਜੀਵਨ ਪ੍ਰਵਾਹ ਵਿੱਚ ਰੋੜਾ ਨਾ ਬਣੇ। ਪਿਆਰ ਅਤੇ ਮੁਸਕਰਾਹਟ ਨਾਲ ਦਿਨ ਕੱਟਦੇ ਗਏ। ਅੱਛਾ ਜੀ, ਇਸੇ ਤਰ੍ਹਾਂ ਹੋਵੇਗਾ, ਮੈਂ ਭੁੱਲੀ। ਇਨ੍ਹਾਂ ਵਾਕਾਂ ਵਿੱਚ ਉੱਤਰ ਦੇਣ ਤੋਂ ਬਿਨਾਂ ਉਹ ਵੱਧ ਬਚਨ ਨਹੀਂ ਸੀ ਬੋਲਦੀ। ਪਰਮਾਤਮਾ ਨੇ ਮਿਹਰ ਕੀਤੀ, ਉਹਦੀ ਕੁੱਖ ਹਰੀ ਹੋਈ। ਸੰਨ 1494 ਈਸਵੀ ਵਿੱਚ ਉਹਦੀ ਕੁੱਖੋਂ ਫੁੱਲ ਵਰਗੇ ਸੁੰਦਰ ਬਾਲਕ ਨੇ ਜਨਮ ਲਿਆ। ਉਸ ਹੋਣਹਾਰ ਨੌਨਿਹਾਲ ਦਾ ਨਾਂ ਸ਼੍ਰੀ ਚੰਦ ਰੱਖਿਆ ਗਿਆ। ਪਲੇਠੀ ਦਾ ਪੁੱਤਰ ਸੀ। ਸੁਲਤਾਨਪੁਰ ਤੇ ਤਲਵੰਡੀ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਗਰੀਬਾਂ ਨੂੰ ਖੈਰਾਤਾਂ ਵੰਡਣ ਤੋਂ ਬਿਨਾਂ ਦੀਪਮਾਲਾ ਕੀਤੀ ਗਈ ਤੇ ਆਤਿਸ਼ਬਾਜ਼ੀ ਵੀ ਚਲਵਾਈ। ਸ਼੍ਰੀ ਚੰਦ ਨਾਲ ਕਲੋਲ ਕਰਦਿਆਂ ਹੋਇਆਂ ਫੁੱਲ ਵਾਂਗ ਹੌਲੇ 3 ਸਾਲ ਝੱਟ ਲੰਘ ਗਏ। ਸੰਨ 1947 ਵਿੱਚ ਦੂਸਰੇ ਸਾਹਿਬਜ਼ਾਦੇ ਨੇ ਜਨਮ ਲਿਆ। ਉਸ ਦਾ ਨਾਂ ਲਖਮੀ ਦਾਸ ਧਰਿਆ। ਜਿਸ ਮਾਂ ਦੇ ਦੋ ਪੁੱਤਰ ਹੋ ਜਾਣ, ਉਹ ਭਾਰਤ ਵਿੱਚ ਭਾਗਾਂ ਵਾਲੀ ਗਿਣੀ ਜਾਂਦੀ ਹੈ। ਉਸ ਦੀ ਖੁਸ਼ੀ ਦੀ ਹਾਥ ਨਹੀਂ ਲਈ ਜਾਂਦੀ। ਇਉਂ ਸੁੱਖਾਂ ਦਾ ਗ੍ਰਹਿਸਤ ਭੋਗਦਿਆਂ ਗੁਰੂ ਜੀ ਨੂੰ 10 ਸਾਲ ਹੋ ਗਏ। ਮੋਦੀਖਾਨੇ ਦੀ ਨੌਕਰੀ ਵੀ ਬਣੀ ਰਹੀ। ਗਰੀਬਾਂ ਨੂੰ ਦਾਨ ਹੁੰਦੇ। ਗੁਰੂ ਜੀ ਦੀ ਭਗਤੀ, ਨੇਕੀ, ਚੰਗੇਰੀ ਸੂਝ-ਬੂਝ, ਮਿੱਠੀ ਤੇ ਮਿਲਾਪੜੀ ਜ਼ਬਾਨ ਦੀ ਉਪਮਾ ਇਸ ਤਰ੍ਹਾਂ ਖਿੱਲਰ ਗਈ ਸੀ, ਜਿਵੇਂ ਗੁਲਾਬ, ਚੰਬਾ, ਚਮੇਲੀ ਆਦਿਕ ਫੁੱਲਾਂ ਦੀ ਸੁਗੰਧੀ ਦੂਰ-ਦੂਰ ਤੱਕ ਖਿੱਲਰ ਜਾਂਦੀ ਹੈ। ਸੋ ਇਹ ਹੋਏ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋ ਸਾਹਿਬਜ਼ਾਦੇ। ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਮੋਦੀਖਾਨੇ ਦੇ ਵਿੱਚ ਨੌਕਰੀ ਕਰਦੇ ਸੀ ਤੇ ਉਸ ਟਾਈਮ ਹਿਸਾਬ ਕਿਤਾਬ ਦੀ ਪੜਤਾਲ ਕਿਵੇਂ ਹੋਈ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ